ਹਤ ਸੋਈ ਮਨ ਪਾਇਓ ਜੋ ਚਾਹਤ ਸੋਈ ਮਨ ਪਾਇਓ ਕਰ ਕੇ ਹਰ ਨਾਮ ਜਿਵਾਇਓ ਕਰ ਕੇ ਹਰ ਨਾਮ ਜਿਵਾਇਓ ਸਰਬ ਸੂਖ ਹਰ ਨਾਮ ਵਡਾਈ ਹਰਬ ਸੂਖ ਹਰ ਨਾਮ ਵਡਾਈ ਗੁਰ ਪਰਸਾਦ ਨਾਨਕ ਮਤ ਪਾਈ ਗੁਰ ਪਰਸਾਦ ਨਾਨਕ ਮਤ ਪਾਈ ਹਰ ਜਸ ਗਾਇ Sri Waheguru Ji Ek Ongkar Satgur Prasad ਸੋਰਠ ਮਹਲਾ 5 ਹਮਰੀ ਗਣਤਣਾ ਗਣੀ ਆਕਾਈ ਆਪਣਾ ਬਿਰਧ ਪਛਾਣ ਹੱਥ ਦੇ ਰਾਖੇ ਕਰ ਆਪਣੇ ਸਦਾ ਸਦਾ ਰੰਗ ਮਾਣਾ। ਹਮਰੀ ਗਣਤ ਨਾ ਗਣੀ ਆਕਾਈ। ਆਪਣਾ ਬਿਰਧ ਪਛਾਣਾ। ਹੱਥ ਦੇ ਰਾਖੇ ਕਰ ਆਪਣੇ। சாா சதா ரங்க சாச்சா சேப சத மிர்வா மீர சத்பூர் ஓ சர்பலய ਪਾਏ ਪਿੰਡ ਜਿਨ ਸਾਜਿਆ ਦਿੱਤਾ ਪੈ ਨਨਖਾਣ ਆਪਣੇ ਦਾਸ ਕੀ ਆਪ ਪੈ ਜਰਾਖੀ ਨਾਨਕ ਸਦ ਕੁਰਬਾਨ ਜਿਉ ਪਾਏ ਪਿੰਡ ਜਿਨ ਸਾਜਿਆ ਕੀਤਾ ਪੈ ਨਨਖਾਨ ਆਪਣੇ ਧਾਸ ਕੀ ਆਪ ਪੈਜ ਰਾਖੀ ਨਾਨਕ ਸਦ ਕੋਰਬਾਣ